ਕਰਤੋਂ ਲਾਡ ਲੁੜ ਕੇ ਮਨ ਥੋੜਾ-ਬੋਟਾ ਮਨ ਟਾਪ ਸੀ ਤਾਂ ਸਲਾਮੇ ਵਾਲੀ ਲਹਿਰ ਚ ਆ ਕੇ ਛਾਲ ਵਰ ਗਈ ਐਸਐਸ ਟੀਮ ਨੇ ਮਾਤਾ ਨੂੰ ਬਚਾ ਕੇ ਸਾਡੇ ਹਵਾਲੇ ਕੀਤਾ ਅਤੇ ਰਜਿਨਾਮ ਕਰਾਇਆ ਅਸੀਂ ਉਹਨਾਂ ਦਾ ਬਹੁਤ-ਬਹੁਤ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਠੀਕ ਸਰ ਜੀ ਅੱਜ ਦਾ ਰਾਮਬਾਈ ਵਾਈਫ ਆਫ ਬਿਹਾਰੀ ਲਾਲ ਵਾਸੀ ਰਵੀਦਾਸ ਮੱਲਾ ਮਲੋੜ ਦੀ ਜਨਾਨੀ ਸੀ ਸਰ ਆਪਦੇ ਘਰ ਆ ਘਰੇ ਆਪਦੀ ਪੋਤਰੀ ਨਾਲ ਲੜ ਕੇ ਸੁਸਾਈਸਾਈਡ ਕਰਨ ਆਈ ਇੱਥੇ ਪੱਕੀ ਨਹਿਰ ਤੇ ਤੇ ਨਹਿਰ ਦੇ ਵਿੱਚ ਛਾਲ ਮਾਰ ਗਈ ਸੀ ਸਰ ਉਹ ਤੇ ਸਾਡੀ ਐਸਐਸ ਐਫ ਦੀ ਟੀਮ ਨੇ ਰਾਹਗੀਰਾਂ ਦੀ ਮਦਦ ਨਾਲ ਉਹਨੂੰ ਪਾਣੀ ਤੋਂ ਕੱਢ ਕੇ ਉਹਦੀ ਜਾਨ ਬਚਾਈ ਜਾਨ ਬਚਾ ਕੇ ਉਹਨੂੰ ਥਾਣੇ ਅਰਨੀ ਵਾਲੇ ਲਾ ਜਾ ਕੇ ਉਹਦੇ ਘਰਦਿਆਂ ਨੂੰ ਸੱਦ ਕੇ ਉਹਦਾ ਰਜਨਾਵਾ ਕਰਵਾਇਆ ਤੇ ਘਰਦਿਆਂ ਦੇ ਸਪੁਰਦ ਕੀਤੀ ਸਰ ਖਾਸ ਗੱਲ ਇਹ ਐ ਵੀ ਅਸੀਂ ਕਾਫੀ ਜਾਨਾਂ ਸੁਈਸਾਈਡ ਵਾਲੀਆਂ ਇਸ ਪੱਕੀ ਨਹਿਰ ਤੋਂ ਬਚਾ ਚੁੱਕੇ ਹਾਂ ਹੁਣ ਤੱਕ ਤੇ ਪਰ ਇਸ ਮਹੀਨੇ ਦੇ ਵਿੱਚ ਅਸੀਂ ਤਿੰਨ ਜਾਨਾਂ ਇਸ ਮਹੀਨੇ ਦੇ ਵਿੱਚ ਵਿੱਚ ਪੱਕੀ ਨਹਿਰ ਤੋਂ ਜਿਹੜੇ ਕਿ ਸੁਈਸਾਈਡ ਕਰਨ ਆਉਂਦੇ ਆ ਘਰੋਂ ਲੜ ਕੇ ਬਚਾ ਚੁੱਕੇ ਹਾਂ ਸਰ ਅੱਜ ਤੱਕ ਸਾਡੀ ਐਸਐਸਐਫ ਦੀ ਟੀਮ ਜਿਹੜੀ ਸਰ ਫਾਇਲਗਾ ਤੋਂ ਲੈ ਕੇ ਟਿੱਪਾਂ ਵਾਲੀ ਤੱਕ ਚੱਲਦੀ ਹੈ ਜੀ ਉਹਨੇ ਇਸ ਮਹੀਨੇ ਦੇ ਵਿੱਚ ਵਿੱਚ ਤਿੰਨ ਜਾਨਾਂ ਬਚਾਈਆਂ ਸਰ